ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਬਲਾਕ ਬੇਗੋਵਾਲ ਪ੍ਰਧਾਨ ਨਿਰਮਲ ਸਿੰਘ ਮੰਡ ਤੇ ਉਸ ਦੇ ਸਾਥੀ ਸਰਬਜੀਤ ਸਿੰਘ ਬੱਲ ਨੂੰ ਅੱਜ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਜਸਬੀਰ ਸਿੰਘ ਲਿਟਾਨ, ਬਲਾਕ ਨਡਾਲਾ ਪ੍ਰਧਾਨ ਜੋਗਾ ਸਿੰਘ ਇਬਰਾਹਿਮਵਾਲ, ਜ਼ਿਲ੍ਹਾ ਕਮੇਟੀ ਮੈਂਬਰ ਹੈਪੀ ਜੁਲਕਾ ਅਤੇ ਉਹਨਾਂ ਦੇ ਸਾਥੀਆਂ ਨੇ ਨਡਾਲਾ ਚੌਂਕੀ ਦੇ ਬਾਹਰ ਦਰੀਆਂ ਵਿਛਾ ਕੇ ਧਰਨਾ ਪ੍ਰਦਰਸ਼ਨ ਕੀਤਾ ਤੇ ਸਾਥੀਆਂ ਦੀ ਰਿਹਾਈ ਦੀ ਮੰਗ ਕਰਨ ਲੱਗੇ। ਇਸ ਦੌਰਾਨ ਪੁਲਿਸ ਨੇ ਉਕਤ ਗ੍ਰਿਫਤਾਰ ਕਿਸਾਨਾਂ ਨੂੰ ਗ੍ਰਿਫਤਾਰੀ ਤੋਂ 8 ਘੰਟੇ ਬਾਅਦ ਨਡਾਲਾ ਚੌਂਕੀ ਤੋਂ ਹੱਥਕੜੀਆਂ ਲਗਾ ਕੇ ਗੱਡੀ 'ਚ ਬਿਠਾ ਕੇ ਕਪੂਰਥਲਾ ਲੈ ਗਏ। ਜਾਣਕਾਰੀ ਅਨੁਸਾਰ ਇਸ ਸਬੰਧੀ ਥਾਣਾ ਸੁਭਾਨਪੁਰ ਵਿਖੇ ਦਰਜ FIR number 251 ਤਹਿਤ ਰਸ਼ਪਾਲ ਸ਼ਰਮਾ ਭੁਲੱਥ ਤੇ ਬੂਟਾ ਸਿੰਘ ਬੇਗੋਵਾਲ ਨੇ ਤਹਿਸੀਲਦਾਰ ਭੁਲੱਥ ਨੂੰ ਦਰਖਾਸਤ ਦਿੱਤੀ ਸੀ ਕਿ ਹੜ੍ਹ ਪੀੜਤਾਂ ਨੂੰ ਵੰਡੀ ਜਾਣ ਵਾਲੀ ਰਾਹਤ ਸਮੱਗਰੀ ਨੂੰ ਖੁਰਦ-ਬੁਰਦ ਕੀਤਾ ਜਾ ਰਿਹਾ ਹੈ। ਤਾਂ ਪੁਲਿਸ ਨੇ ਤਹਿਸੀਲਦਾਰ ਤੋਂ ਪ੍ਰਾਪਤ ਦਰਖਾਸਤ ਦੀ ਪੜਤਾਲ ਕੀਤੀ ਤਾਂ ਉਸ ਦੇ ਆਧਾਰ ਤੇ ਨਿਰਮਲ ਸਿੰਘ ਮੰਡ, ਸਰਬਜੀਤ ਸਿੰਘ ਬੱਲ, ਜੋਬਨਪ੍ਰੀਤ ਸਿੰਘ ਢਿੱਲੋਂ, ਗੁਰਜੀਤ ਸਿੰਘ ਚਕੋਕੀ, ਰਘਬੀਰ ਸਿੰਘ ਰਵੀ, ਫੁੰਮਣ ਸਿੰਘ ਤੇ ਰਸ਼ਪਾਲ ਸਿੰਘ ਬਜਾਜੇਵੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਭੁਲੱਥ ਕਰਨੈਲ ਸਿੰਘ ਨੇ ਦੱਸਿਆ ਕਿ ਉਕਤ ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਕੋਰਟ 'ਚ ਪੇਸ਼ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਵੇਗੀ। ਉਧਰ ਰੋਸ 'ਚ ਆਏ ਕਿਸਾਨਾਂ ਨੇ ਨਡਾਲਾ ਚੌਂਕੀ ਦੇ ਬਾਹਰ ਰੋਸ ਪ੍ਰਦਰਸ਼ਨ ਕਰਦਿਆਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਕਿਸਾਨ ਆਗੂਆਂ ਨੇ ਆਖਿਆ ਕਿ ਦੇਖੋ ਕਿਸ ਤਰ੍ਹਾਂ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਲਿਆਂ ਖਿਲਾਫ ਸਿਆਸੀ ਦਬਾਅ ਹੇਠ ਇਹ ਕਾਰਵਾਈ ਹੋਈ ਹੈ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਤਰ੍ਹਾਂ ਜਥੇਬੰਦੀ ਅਤੇ ਹੋਰਨਾਂ ਸਮਾਜ ਸੇਵੀਆਂ ਦਾ ਮਨੋਬਲ ਡਿੱਗੇਗਾ, ਜੋ ਕਿ ਠੀਕ ਨਹੀਂ ਹੈ। ਉਹਨਾਂ ਦੱਸਿਆ ਕਿ ਸਾਡਾ ਸੰਘਰਸ਼ ਜਾਰੀ ਰਹੇਗਾ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਇੱਕ ਪਿੱਛੇ 9ਵੇਂ ਮਹੀਨੇ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ, ਉਹਦੇ ਵਿੱਚ ਕੋਈ ਹੜ੍ਹ ਪੀੜਤਾਂ ਨੂੰ ਜਿਹੜੀ ਰਾਹਤ ਸਮੱਗਰੀ ਦਿੱਤੀ ਗਈ ਸੀ, ਕੋਈ ਸਰਕਾਰ ਵੱਲੋਂ ਸੀ ਤੇ ਕੁਝ ਜਿਹੜੀ ਹੈਗੀ ਆ ਜਿਹੜੀਆਂ ਦੂਜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਵੱਲੋਂ ਦਿੱਤੀ ਗਈ ਸੀ। ਤੇ ਉਹ ਜਿਹੜੀ ਸਮੱਗਰੀ ਹੈਗੀ ਆ, ਉਸ ਕਿਸੇ ਨੇ ਸ਼ਿਕਾਇਤ ਕੀਤੀ ਸੀਗੀ ਕਿ ਜਿਹੜੀ ਇਹ ਇਲੀਗਲ ਤੌਰ ਦੇ ਉੱਤੇ ਇੱਕ ਰੱਖੀ ਹੈਗੀ ਹੈ ਸੈਲਰ ਦੇ ਵਿੱਚ ਬੇਗੋਵਾਲ ਰੋਡ ਦੇ ਉੱਪਰ। ਤੇ ਉਹਦੇ ਵਿੱਚ ਚੈਕਿੰਗ ਕੀਤੀ ਗਈ ਸੀਗੀ ਆਪਣੇ ਤਹਿਸੀਲਦਾਰ ਸਾਹਿਬ ਵੱਲੋਂ। ਤੇ ਜਦੋਂ ਚੈਕਿੰਗ ਦੌਰਾਨ ਤੇ ਉਹਦੇ ਵਿੱਚ ਕਾਫੀ ਜ਼ਿਆਦਾ ਸਮਾਨ ਜਿਹੜਾ ਉਹ ਪਾਇਆ ਗਿਆ ਤੇ ਬਟ ਉਹਦੀ ਪ੍ਰੋਪਰ ਚੈਕਿੰਗ ਕਰਨੀ ਸੀਗੀ ਤੇ ਇਸ ਲਈ ਉਹਨਾਂ ਨੇ ਉਹ ਸੀਲ ਬੰਦ ਕਰ ਦਿੱਤਾ ਸੀ। ਤੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਉਸ ਦਿਨ ਨੁਮਾਇੰਦੇ ਆਏ ਸੀ, ਉਹਨਾਂ ਨੂੰ ਦੱਸ ਦਿੱਤਾ ਸੀ ਵੀ ਜਿਹੜੀ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਤੋਂ ਬਾਅਦ ਜਿਹੜਾ ਆ ਫਿਰ ਦੇਖਿਆ ਜਾਊਗਾ ਕਿ ਇਹ ਸਹੀ ਤਰੀਕੇ ਨਾਲ ਰੱਖਿਆ ਗਿਆ ਜਾਂ ਇਲੀਗਲ ਹੈਗਾ ਉਹ। ਬਟ ਇਸ ਗੱਲ ਨੂੰ ਵਿੱਚੇ ਹੀ ਕਿ ਕੋਈ ਹੈਗਾ ਆ, ਜਾਂਚ ਪੂਰੀ ਹੋਣ ਤੋਂ ਬਿਨਾਂ ਹੀ ਵੀ ਉਹਨੂੰ ਜਿਹੜਾ ਹੈਗਾ ਇਹਨਾਂ ਨੇ ਉਹ ਸੀਲ ਤੋੜ ਕੇ ਜਿਹੜੀਆਂ ਕਿ ਲਗਾਈਆਂ ਗਈਆਂ ਸੀਗੀਆਂ ਮੌਕੇ ਦੇ ਉੱਪਰ, ਉਹਨਾਂ ਨੂੰ ਤੋੜ ਕੇ ਤੇ ਉਹ ਜਿਹੜਾ ਸਮਾਨ ਖੁਰਦ-ਬੁਰਦ ਕਰ ਦਿੱਤਾ, ਜਿਹਦੀ ਵਿੱਚ ਸਿੱਟ ਬਣੀ ਸੀਗੀ ਐਸਡੀਐਮ ਸਾਹਿਬ ਦੇ ਉਹਦੇ ਵਿੱਚ ਆਰਡਰ ਨਾਲ। ਉਹ ਸਿੱਟ ਦੀ ਫਿਰ ਰੈਕਮੈਂਡੇਸ਼ਨ ਦੇ ਉੱਤੇ ਜਿਹੜੀ ਹੈਗੀ ਆ ਰਿਪੋਰਟ ਦੇ ਉੱਤੇ ਇਹ ਜਿਹੜਾ ਕੇਸ ਰਜਿਸਟਰ ਹੋਇਆ ਸੀਗਾ ਜਿਹੜਾ ਇੱਥੇ ਸੁਭਾਨਪੁਰ ਥਾਣੇ ਦੇ ਵਿੱਚ। ਉਹਦੇ ਵਿੱਚ ਅੱਜ ਜਿਹੜਾ ਹੈਗਾ ਨਿਰਮਲ ਸਿੰਘ ਮੰਡ ਤੇ ਇੱਕ ਜਿਹੜਾ ਸਰਬਜੀਤ ਬੱਲ ਹੈਗਾ, ਇਹਨਾਂ ਦੋਵਾਂ ਦੀ ਜਿਹੜੀ ਆ ਅਰੈਸਟ ਹੋਈ ਹੈ ਤੇ ਇਹਨਾਂ ਨੂੰ ਅੱਜ ਗ੍ਰਿਫਤਾਰ ਕਰਕੇ ਤੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇਗਾ।
ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਗਾਇਆ ਗਿਆ, ਕੁਛ ਉਹਨਾਂ ਦੀਆਂ ਮੰਗਾਂ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਜੋ ਵੀ ਇਹਨਾਂ ਨੂੰ ਦੱਸ ਦਿੱਤਾ ਸੀਗਾ ਕਿ ਉੱਦਾਂ ਕੋਈ ਇਹਦੇ ਵਿੱਚ ਸਾਡਾ ਕੋਈ ਮੋਟਿਵ ਨਹੀਂ ਹੈਗਾ। ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ, ਪੋਲੀਟੀਕਲ ਸਾਡਾ ਕੋਈ ਨਹੀਂ ਹੈ। ਜਿੱਦਾਂ ਕੁਝ ਜਥੇਬੰਦੀਆਂ ਵੱਲੋਂ ਦੱਸਿਆ ਜਾ ਰਿਹਾ ਪੋਲੀਟੀਕਲ ਹੈ, ਜਦਕਿ ਇਹ ਪੋਲੀਟੀਕਲ ਕੋਈ ਗੱਲ ਨਹੀਂ ਹੈਗੀ ਆ ਉਹ ਜੀ। ਬਟ ਇਹ ਜਿਸ ਦਿਨ ਉਸ ਦਿਨ ਕਿਸਾਨ ਜਥੇਬੰਦੀਆਂ ਵਾਲੇ ਇਕੱਠੇ ਵੀ ਹੋਏ ਸੀ, ਉਹਨਾਂ ਨੂੰ ਦੱਸ ਦਿੱਤਾ ਸੀਗਾ ਵੀ ਇਹਦੀ ਜਾਂਚ ਹੋਣੀ ਹੈ, ਜਾਂਚ ਹੋਣ ਤੱਕ ਜਿਹੜਾ ਇਹਨੂੰ ਖੁਰਦ-ਬੁਰਦ ਨਾ ਕੀਤਾ ਜਾਵੇ। ਉਸ ਤੋਂ ਪਹਿਲਾਂ ਹੀ, ਕਿਉਂਕਿ ਵਿੱਚ ਸਰਕਾਰੀ ਸਮਾਨ ਵੀ ਸੀ ਜੋ ਰਿਪੋਰਟ ਮੁਤਾਬਕ ਹੈਗਾ, ਤੇ ਉਸ ਤੋਂ ਪਹਿਲਾਂ ਹੀ ਇਹ ਜਿਹੜਾ ਜਾਂਚ ਤੋਂ ਇਹਨਾਂ ਨੇ ਸਮਾਨ ਖੁਰਦ-ਬੁਰਦ ਕਰ ਦਿੱਤਾ ਤੇ ਉਹਦੇ ਜਿਹੜੀ ਹੈਗੀ ਆ ਫਿਰ ਕਮੇਟੀ ਬਣਨ ਤੇ ਕੇਸ ਰਜਿਸਟਰ ਹੋਇਆ ਔਰ ਬਿਲਕੁਲ ਤੱਥਾਂ ਦੇ ਆਧਾਰ ਤੇ ਹੋਇਆ। ਜਿਹੜਾ ਕਾਨੂੰਨ ਹੈ ਸਭ ਤੋਂ ਉੱਪਰ ਹੈਗਾ ਜੀ, ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਖਿਲਾਫ ਜੋ ਵੀ ਹੈ ਸਖਤ ਐਕਸ਼ਨ ਲਿਆ ਜਾਏਗਾ।
ਕਿੰਨੇ ਜਿਹੜੇ ਨਾਮਜ਼ਦ ਕੀਤੇ ਗਏ ਪਰਚੇ?
ਇਹਦੇ ਵਿੱਚ ਜੀ ਨਾਮਜ਼ਦ ਜਿਹੜੇ ਹੈਗੇ ਆ, ਕੁਛ ਤੇ ਬੰਦੇ ਨਾਮਜ਼ਦ ਆ, ਕੁਛ ਜਿਹੜੇ ਹੈਗੇ ਆ ਨਾਮਾਲੂਮ ਵੀ ਹੈਗੇ ਆ। ਉਹ ਪ੍ਰੋਪਰ ਜਿਹੜੀ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਜਿਨ੍ਹਾਂ ਦੇ ਖਿਲਾਫ ਹੈਗਾ ਸਾਰੇ ਦੇ ਐਕਸ਼ਨ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਗ੍ਰਿਫਤਾਰੀ ਕੀਤੀ ਗਈ ਆ?
ਅੱਜ ਜਿਹੜਾ ਨਿਰਮਲ ਸਿੰਘ ਮੰਡ ਆ ਤੇ ਉਹਨਾਂ ਦੇ ਨਾਲ ਜਿਹੜੇ ਆਪਣੇ ਉਹ ਛੋਟਾ ਵੀਰ ਬੱਲ ਆ, ਸੋਨੂ ਬੱਲ, ਜਿਹੜਾ ਗ੍ਰਿਫਤਾਰੀ ਦੇਖੋ ਹੋਈ ਏ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਨੁਮਾਇੰਦੇ ਦੀ, ਇਹ ਬਹੁਤ ਮੰਦਭਾਗੀ ਆ। ਦੇਖੋ, ਇਹ ਤੇ ਉਹਨਾਂ ਨੇ ਜਿਹੜਾ ਨਿਰਮਲ ਸਿੰਘ ਮੰਡ ਹੋਰੀਂ ਆਪਣਾ ਹੜ੍ਹ ਪੀੜਤਾਂ ਦੇ ਵਿੱਚ ਸਮਾਨ ਵੰਡ ਰਹੇ ਸੀ ਤੇ ਇੱਦਾਂ ਸਾਰੇ ਹੀ ਆਪਾਂ ਇੱਧਰੋਂ ਉੱਧਰੋਂ ਸਾਰੇ ਜਿਹੜਾ ਸੀ ਆ, ਭਾਵੇਂ ਉਹ NRI ਵੀਰ ਸੀ, ਭਾਵੇਂ ਇੱਥੇ ਵਾਲਿਆ ਸੀ, ਸਾਰਿਆਂ ਨੇ ਸਮਾਨ ਦਿੱਤਾ ਸੀ ਤੇ ਉਹਨਾਂ ਨੂੰ ਉਹ ਲੋਕਾਂ ਨੂੰ ਜਿਹੜਾ ਦੇ ਰਹੇ ਸੀ, ਜਿਹੜੇ ਹੜ੍ਹ ਪੀੜਤ ਜਿਹੜੇ ਉਹਨਾਂ ਨੂੰ ਦੇ ਰਹੇ ਸੀ ਉਹ। ਤੇ ਜਿਹੜੀ ਗ੍ਰਿਫਤਾਰੀ ਹੋਈ ਏ, ਬਿਲਕੁਲ ਜਿਹੜੀ ਮੰਦਭਾਗੀ ਆ। ਇੱਦਾਂ ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਮਨੋਬਲ ਜਿਹੜਾ ਆ ਉਹ ਫਿਰ ਠੀਕ ਨਹੀਂ ਰਹੇਗਾ। ਇਸ ਕਰਕੇ ਜਿਹੜਾ ਇਹਨੂੰ ਅਸੀਂ ਬਹੁਤ ਮਾੜਾ ਸਮਝਦੇ ਹਾਂ।
ਅੱਗੇ ਕੀ ਰਣਨੀਤੀ ਜਥੇਬੰਦੀ ਦੀ?
ਅੱਗੇ ਰਣਨੀਤੀ ਦੇਖੋ, ਇਹ ਅਸੀਂ ਹੁਣ ਆਪਣੇ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ ਦੇ ਨਾਲ ਉਹਨਾਂ ਦੇ ਜਿਹੜਾ ਆਪਾਂ ਨੌਲੇਜ ਲਵਾਂਗੇ, ਉਦੋਂ ਲਿਆ ਕੇ ਜਿਹੜੀ ਫਿਰ ਜਥੇਬੰਦੀ ਜ਼ਿਲ੍ਹੇ, ਆਪਣੇ ਜ਼ਿਲ੍ਹੇ ਜਿਹੜੀ ਜ਼ਿਲ੍ਹੇ ਜਥੇਬੰਦੀ ਆ, ਉਹਨਾਂ ਸਾਰਾ ਜਿੱਦਾਂ ਮੀਟਿੰਗ ਕਰਕੇ ਤੇ ਅਗਲੀ ਰੂਪਰੇਖਾ ਦੇਵਾਂਗੇ।
ਇਸ ਸੰਬੰਧ 'ਚ ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ, ਪੁਲਿਸ ਪ੍ਰਸ਼ਾਸਨ ਨਾਲ ਵੀ, ਕੀ ਕਹਿਣਾ ਚਾਹੁੰਦੇ ਹੋ ਤੇ ਕਿਵੇਂ ਦੇਖਦੇ ਹੋ?
ਪੁਲਿਸ ਪ੍ਰਸ਼ਾਸਨ ਨਾਲ ਹੋਈ, ਉਹ ਕਹਿੰਦੇ ਜੀ ਅਸੀਂ ਕੋਈ, ਸਾਨੂੰ ਦੱਸਿਆ ਹੀ ਨਹੀਂ ਉਹਨਾਂ ਨੇ ਗ੍ਰਿਫਤਾਰ ਕਰਨ ਲੱਗਿਆ। ਉਹਨਾਂ ਨੂੰ ਦੱਸਣਾ ਚਾਹੀਦਾ ਸੀ ਪਹਿਲਾਂ, ਜਾਂ ਆਰਾਮ ਨਾਲ ਚਲੋ ਦੱਸਦੇ ਵੀ ਉਹਨਾਂ ਦੀ ਉਹਦਾ ਹੀ ਜਿਹੜਾ ਉਹਨਾਂ ਦੇ ਪਰਚਾ ਹੋਇਆ ਆ। ਇਹ ਕੋਈ ਗੁਪਤ, ਜਿਹੜਾ ਗੁਪਤ ਹੀ ਸਾਰਾ ਕੰਮ ਹੋਇਆ, ਕੋਈ ਕਿਸੇ ਨੂੰ ਨਾ ਜਥੇਬੰਦੀ ਨੂੰ ਨਾ ਕਿਸੇ ਹੋਰ ਨੂੰ ਪਤਾ ਹੀ ਨਹੀਂ ਹੈਗਾ ਆ।
ਠੀਕ ਹੈ ਸਰ।